ਪਰਾਲੀ ਹੈ ਉਹ ਗਲੋਬਲ ਵਾਰਮਿੰਗ 'ਚ ਕੰਟਰੀਬਿਊਟ ਕਰ ਰਹੀ ਹੈ।
ਗਰਮੀ ਵੱਧ ਰਹੀ ਆ, ਮੌਤਾਂ ਹੋ ਰਹੀਆਂ ਵਾ, ਤੇਲ ਬਾਲਦੇ ਆ, ਕੋਲਾ ਬਾਲਦੇ ਆ।
ਆਪਾਂ ਕਹਿ ਲਈਏ ਕਿ ਇਲੈਕਸ਼ਨ ਈਅਰ ਜ਼ਿਆਦਾ ਹੁੰਦਾ ਤੇ ਜਿਹੜੇ ਸਟੱਬਲ ਬਰਨਿੰਗ ਦੇ ਕੇਸਿਸ ਉਹ ਵੱਧ ਜਾਂਦੇ ਨੇ।
ਉਹ ਕਿਉਂਕਿ ਜਦੋਂ ਇਲੈਕਸ਼ਨ ਦਾ ਸਾਲ ਹੁੰਦਾ ਵਾ, ਕਿਸਾਨ ਨੂੰ ਪਤਾ ਹੁੰਦਾ ਕਿ ਮੇਰਾ ਕੋਈ ਕੁਛ ਵਿਗਾੜ ਨਹੀਂ ਸਕਦਾ।
ਕਿ ਅਗਰ ਅਸੀਂ ਥਰਮਲ ਪਲਾਂਟ ਦੀ ਗੱਲ ਕਰੀਏ ਜਾਂ ਪੇਪਰ ਮਿਲਸ ਦੀ ਗੱਲ ਕਰੀਏ, ਉਸ 'ਚ ਪਰਾਲੀ ਕਿੱਦਾਂ ਯੂਜ਼ ਕਰ ਰਹੇ ਨੇ?
ਹੂੰ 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 ਦਸ ਇਹੋ ਜਿਹੇ ਕਾਰਖਾਨੇ ਲੱਗੇ ਨੇ ਜਿਹੜੇ ਕਿ ਬਿਜਲੀ ਬਣਾਉਂਦੇ ਆ ਪਰਾਲੀ ਤੋਂ।
ਆਪਣੇ ਜੋ ਫਾਰਮਰ ਪ੍ਰਾਈਮ ਮਿਨਿਸਟਰ ਹੈ ਡਾਕਟਰ ਮਨਮੋਹਨ ਸਿੰਘ, ਉਹਨਾਂ ਨੇ ਵੀ ਤੁਹਾਨੂੰ ਐਡਵਾਈਸ ਕੀਤਾ ਸੀ।
ਤੂੰ ਕੰਮ ਕਰ ਤਾਂ ਕਿ ਪੰਜਾਬ ਦੇ ਵਿੱਚ ਇੰਡਸਟਰੀ ਆਵੇ, ਕਾਰਖਾਨੇ ਬਣਨ।
ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਕਿਰਨਦੀਪ ਤੇ ਤੁਹਾਡਾ ਸਭ ਦਾ ਨਿੱਘਾ ਸਵਾਗਤ ਹੈ। ਅੱਜ ਅਸੀਂ ਗੱਲਬਾਤ ਕਰਾਂਗੇ ਕਿ ਕਿੱਦਾਂ ਪਰਾਲੀ ਨਾਲ ਜਿਹੜੀ ਹੈ ਗਲੋਬਲ ਵਾਰਮਿੰਗ ਹੋ ਰਹੀ ਹੈ ਤੇ ਕਿੱਦਾਂ ਉਹ ਏਅਰ ਪੋਲਿਊਸ਼ਨ 'ਚ ਕੰਟਰੀਬਿਊਟ ਕਰ ਰਹੀ ਹੈ ਤੇ ਕਿੱਦਾਂ ਜਿਹੜਾ ਅਸੀਂ ਪਰਾਲੀ ਨੂੰ ਸਹੀ ਯੂਜ਼ ਕਰਕੇ as a energy source use ਕਰ ਸਕਦੇ ਹਾਂ। ਤੇ ਇਸੇ ਸਾਰੇ ਮੁੱਦੇ ਦੇ ਉੱਤੇ ਅਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਨੇ ਜਗੀਰ ਸਿੰਘ ਸਾਮਰਾ, ਜੋ ਕਿ ਸੀਨੀਅਰ ਐਡਵਾਈਜ਼ਰ ਨੇ ਕ੍ਰਿਡ ਦੇ ਵਿੱਚ। ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਕਿੱਦਾਂ ਜਿਹੜੇ ਪਰਾਲੀ ਹੈ ਉਹ ਗਲੋਬਲ ਵਾਰਮਿੰਗ 'ਚ ਕੰਟਰੀਬਿਊਟ ਕਰ ਰਹੀ ਹੈ ਤੇ ਏਅਰ ਪੋਲਿਊਸ਼ਨ 'ਚ।
ਦੇਖੋ ਜੀ, ਅੱਜ ਕੱਲ੍ਹ ਤੁਸੀਂ ਅਖਬਾਰਾਂ 'ਚ ਪੜ੍ਹਦੇ ਜੋ ਕਿ ਤਾਪਮਾਨ ਉੱਪਰ ਚਲਾ ਗਿਆ ਅਤੇ ਇੰਨੀਆਂ ਮੌਤਾਂ ਹੋ ਗਈਆਂ। ਉੱਥੇ ਗਏ ਸੀਗੇ ਜਿੱਥੇ ਵੀ ਤੁਹਾਨੂੰ ਹਰ ਥਾਂ ਦੇ ਉੱਤੋਂ, ਹਰ ਸੂਬੇ ਵਿੱਚੋਂ, ਹਰ ਮੁਲਕ ਵਿੱਚੋਂ ਅੱਜ ਕੱਲ੍ਹ ਇਹ ਆ ਰਿਹਾ ਕਿ ਗਰਮੀ ਬਹੁਤ ਜ਼ਿਆਦਾ ਹੋ ਪੈ ਗਈ ਆ, ਜੇ ਗਰਮੀ ਵੱਧ ਰਹੀ ਆ, ਇਹਦੇ ਨਾਲ ਮੌਤਾਂ ਹੋ ਰਹੀਆਂ ਵਾ। ਇਹਦਾ ਜਿਹੜਾ ਗਰਮੀ ਵੱਧ ਰਹੀ ਆ, ਮੌਤਾਂ ਹੋ ਰਹੀਆਂ ਵਾ, ਉਹਦਾ ਜਿਹੜਾ ਅਸਲੀ ਮੁੱਦਾ ਵਾ ਉਹ ਆ ਕਿ ਜਦੋਂ ਅਸੀਂ ਤੇਲ ਬਾਲਦੇ ਹਾਂ, ਕੋਲਾ ਬਾਲਦੇ ਹਾਂ, ਉਹਦੇ ਵਿੱਚੋਂ ਫਿਰ ਗੈਸਾਂ ਨਿਕਲਦੀਆਂ ਨੇ। ਉਹ ਜਿਹੜੀਆਂ ਗੈਸਾਂ ਨੇ, ਇੱਕ ਤਾਂ ਉਹ ਸਾਡੇ ਵਾਤਾਵਰਨ ਨੂੰ ਖਰਾਬ ਕਰਦੀਆਂ ਨਾ, ਉਹ ਸਾਡੀ ਸਿਹਤ ਵਾਸਤੇ ਵੀ ਠੀਕ ਨਹੀਂ ਗਾ। ਦੂਸਰਾ ਇਹ ਨਾ ਕਿ ਉਹਦੇ ਨਾਲ ਜਿਹੜਾ ਤਾਪਮਾਨ ਆ ਨਾ, ਉਹ ਬਹੁਤ ਉੱਪਰ ਜਾ ਰਿਹਾ ਵਾ। ਅਤੇ ਇਹ ਫਿਰ ਇਹਦੇ ਵਿੱਚ ਜਿਹੜੀ ਆਪਾਂ ਇੱਥੇ ਪਰਾਲੀ ਸਾਡੇ ਕੋਲ ਕਾਫੀ ਆ ਪੰਜਾਬ ਦੇ ਵਿੱਚ, ਅਤੇ ਸਾਡੇ ਕੋਲ ਕੋਈ ਦੋ ਦੋ ਸੌ ਪੱਚੀ ਜਾਂ ਚਾਲੀ ਕੁ ਲੱਖ ਟਨ ਪਰਾਲੀ ਸਾਡੀ ਸਾਲ 'ਚ ਹੋ ਜਾਂਦੀ ਆ। ਅਤੇ ਉਹਦੇ ਵਿੱਚ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨੂੰ ਨਾ ਜਲਾਇਆ ਜਾਵੇ। ਕੁਛ ਆਧਾ ਪਚੱਧਾ ਹੀ ਘੱਟ ਹੋ ਵੀ ਗਈ ਆ, ਅੱਗੇ ਤੋਂ ਘੱਟ ਨਹੀਂ ਹੋ ਰਹੀ। ਅਤੇ ਇਸ ਵਾਸਤੇ ਪਰਾਲੀ ਨੂੰ ਜਲਾਉਣ ਦੀ ਬਜਾਏ ਉਹ ਤੋਂ ਕਈ ਵਸਤੂਆਂ ਬਣਾਈਆਂ ਜਾ ਸਕਦੀਆਂ ਵਾ, ਜਿਹਦੇ ਵਿੱਚ ਇੱਕ ਆਮ ਆਦਮੀ ਆ ਉਹਨੂੰ ਵੀ ਫਾਇਦਾ ਹੋਵੇ, ਕਿਸਾਨ ਨੂੰ ਵੀ ਫਾਇਦਾ ਹੋਵੇ, ਅਤੇ ਦੂਸਰਾ ਇਹ ਹੈ ਕਿ ਸਾਡਾ ਵਾਤਾਵਰਨ ਆ ਇਹ ਵੀ ਠੀਕ ਰਹੇ, ਜੇ ਗਰਮੀ ਬਹੁਤ ਜ਼ਿਆਦਾ ਨਾ ਪਵੇ, ਜਿਹੜੀਆਂ ਮੌਤਾਂ ਹੋ ਰਹੀਆਂ ਉਹ ਨਾ ਹੋਣ। ਅਤੇ ਉਸ ਉੱਤੇ ਕਾਫੀ ਅੱਜ ਕੱਲ੍ਹ ਜ਼ੋਰ ਦਿੱਤਾ ਜਾ ਰਿਹਾ ਵਾ।
ਸਾਰੀ ਦੁਨੀਆ ਦੇ ਵਿੱਚ ਇਸ ਚੀਜ਼ 'ਤੇ ਜ਼ੋਰ ਦਿੱਤਾ ਜਾ ਰਿਹਾ ਵਾ ਅਤੇ ਉਹਦੇ ਵਿੱਚ ਪੰਜਾਬ ਵੀ ਸ਼ਾਮਲ ਆ, ਅਸੀਂ ਵੀ ਸ਼ਾਮਲ ਆ, ਅੱਜ ਤੁਸੀਂ ਵੀ ਸ਼ਾਮਲ ਹੋ ਗਏ ਜੋ।
ਹੂੰ ਅੱਛਾ, ਇੱਕ ਹੋਰ ਜਿਹੜਾ ਹੈਰਾਨ ਕਰਨ ਵਾਲਾ ਜਿਹੜਾ ਫੈਕਟ ਹੈ, ਉਹ ਇਹ ਹੈ ਕਿ ਜਿਹੜਾ ਆਪਾਂ ਕਹਿ ਲਈਏ ਕਿ ਇਲੈਕਸ਼ਨ ਈਅਰ ਜ਼ਿਆਦਾ ਹੁੰਦਾ ਤੇ ਜਿਹੜੇ StubbleBurning ਦੇ ਕੇਸਿਸ ਉਹ ਵੱਧ ਜਾਂਦੇ ਨੇ।
ਇਹ ਐਕਚੁਅਲੀ ਦੋ ਹਜ਼ਾਰ ਸੋਲਾਂ ਵਿੱਚ ਸਭ ਤੋਂ ਜ਼ਿਆਦਾ ਇਹ ਅੱਗਾਂ ਲੱਗੀਆਂ ਸੀਗੀਆਂ। ਉਹ ਕਿਉਂਕਿ ਜਦੋਂ ਇਲੈਕਸ਼ਨ ਦਾ ਸਾਲ ਹੁੰਦਾ ਵਾ, ਕਿਸਾਨ ਨੂੰ ਪਤਾ ਹੁੰਦਾ ਕਿ ਮੇਰਾ ਕੋਈ ਕੁਛ ਵਿਗਾੜ ਨਹੀਂ ਸਕਦਾ, ਮੇਰੇ 'ਤੇ ਕੋਈ ਪੁਲਿਸ ਕੇਸ ਨਹੀਂ ਕਰ ਸਕਦੀ, ਇਹ ਜਾਂ ਕੋਈ ਮਹਿਕਮਾ ਵਾ ਜਿਹੜਾ ਇਹਨੂੰ ਰੋਕਦਾ ਵਾ, ਉਹ ਨਹੀਂ ਰੋਕ ਟੋਕ ਨਹੀਂ ਕਰੂਗੀ। ਹੁੰਦਾ ਹੀ ਆ ਨਾ ਵੋਟਾਂ ਵਾਲੇ ਸਾਲ ਦੇ ਵਿੱਚ।
ਹੂੰ ਹੂੰ
ਅਤੇ ਉਹ ਫਿਰ ਅਗਲੇ ਸਾਲ ਜਦੋਂ ਦੋ ਹਜ਼ਾਰ ਪੰਦਰਾਂ ਆਈ, ਫਿਰ ਥੱਲੇ ਆ ਗਈ ਸੀਗੀ।
ਹੂੰ ਹੂੰ
ਅਤੇ ਅੱਜ ਅੱਜ ਤੱਕ ਜੋ ਰਿਕਾਰਡ ਆ ਕਿ ਦੋ ਹਜ਼ਾਰ ਸੋਲਾਂ ਜਿਹੜੀ ਇਲੈਕਸ਼ਨ ਹੋਈ ਸੀ, ਉਦੋਂ ਸਭ ਤੋਂ ਜ਼ਿਆਦਾ ਅੱਗ ਲੱਗੀ ਸੀਗੀ, ਕਿਉਂਕਿ ਉਹ ਕਿਸਾਨ ਨੂੰ ਹੀ ਪਤਾ ਕਿ ਮੇਰੇ 'ਤੇ ਕੋਈ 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 ਕਾਰਵਾਈ ਤਾਂ ਹੋ ਨਹੀਂ ਸਕਦੀ ਕਿਸੇ ਤਰ੍ਹਾਂ ਦੀ ਵੀ, ਕਿਉਂਕਿ ਹਰ ਇੱਕ ਨੂੰ ਵੋਟ ਪਿਆਰੀ ਹੁੰਦੀ ਆ ਅਤੇ ਜ਼ਿਆਦਾ ਉਹਦੇ ਨਾਲ ਇਹ ਹੈਗੀ ਆ।
ਅੱਛਾ। ਹੂੰ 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 ਹੂੰ
ਅਤੇ ਵੇਖ ਦੇਖਦੇ ਹਾਂ ਇਸ ਸਾਲ ਕਿਆ ਹੁੰਦਾ।
ਹੂੰ ਹੂੰ ਹੂੰ। ਅੱਛਾ, ਇਸ ਤੋਂ ਇਲਾਵਾ ਤੁਸੀਂ ਜਿਹੜਾ ਇੱਕ ਅਲਟਰਨੇਟ ਚੀਜ਼ ਦੱਸ ਰਹੇ ਹੋ ਕਿ ਪਰਾਲੀ ਨੂੰ ਆਪਾਂ ਕਈ as a energy source use ਕਰਕੇ।
ਦੇਖੋ ਜੀ, ਇਹ ਸਾਡੀ ਬੜੀ ਪੁਰਾਣੀ ਹਿਸਟਰੀ ਆ, ਬੜਾ ਪੁਰਾਣਾ ਵਾ। ਅਸੀਂ ਹਮੇਸ਼ਾ ਜਿਹੜਾ ਸਾਡੀ ਪਰਾਲੀ ਹੁੰਦੀ ਆ, ਉਹਨੂੰ ਉਹਦਾ ਕੁਛ ਇਸਤੇਮਾਲ ਕਰਦੇ ਰਹੇ ਹਾਂ ਅਸੀਂ। ਪਸ਼ੂਆਂ ਥੱਲੇ ਵਿਛਾਉਣੀ, ਫਿਰ ਕਈ ਵਾਰੀ ਬੇੜ ਬਾੜ ਵੱਟਣੇ, ਕੋਈ ਉਹਦੀਆਂ ਜੋ ਚੀਜ਼ਾਂ ਨੂੰ ਉਹਦੀ ਪੈਕੇਜਿੰਗ ਕਰਨੀ ਹੋਵੇ ਉੱਥੇ, ਪਰ ਉਹ ਤਾਂ ਬਹੁਤ ਥੋੜ੍ਹਾ ਜਿਹਾ ਅਮਾਊਂਟ ਹੁੰਦਾ, ਉਹ ਬਹੁਤਾ ਹੈ ਨਹੀਂ ਗਾ।
ਹੂੰ ਹੂੰ
ਇਸਤੇਮਾਲ ਪਹਿਲੇ ਹੀ ਹੁੰਦਾ ਸੀਗਾ। ਅਤੇ ਹੁਣ ਜਿਹੜਾ ਕਿਉਂਕਿ ਬਹੁਤ ਜ਼ਿਆਦਾ ਪਰਾਲੀ ਆ, ਅਤੇ ਹੁਣ ਅਸੀਂ ਹੋਰ ਕਈ ਕਿਸਮ ਦੇ ਇਹਨਾਂ ਦੇ ਇਹਨਾਂ ਇਹਨਾਂ ਦੇ ਤਰੀਕੇ ਕੱਢੇ ਨੇ ਕਿ ਇਹਨੂੰ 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 ਜਲਾਇਆ ਨਾ ਜਾਵੇ, ਇਹ ਇਹਦਾ ਕੋਈ ਇਹ ਤੋਂ ਕੋਈ ਚੀਜ਼ ਬਣਾਈ ਜਾਵੇ। ਉਹ ਤਾਂ ਅਜੇ ਵੀ ਚੱਲ ਹੀ ਰਿਹਾ ਵਾ, ਪਰ ਉਹ ਕਿੱਦਾਂ ਹੋਇਆ ਅਤੇ ਆਪਣਾ ਜਿਸ ਤਰ੍ਹਾਂ ਬਹੁਤ ਥੋੜ੍ਹੀ ਮਾਤਰਾ 'ਚ ਆ।
ਹੂੰ
ਅਤੇ ਹੁਣ ਇਸ ਵਾਸਤੇ ਅਸੀਂ ਨਵੇਂ ਤਰੀਕੇ ਕੱਢੇ ਕੱਢ ਰਹੇ ਹਾਂ ਵੀ ਇਹਨੂੰ ਇਹਨੂੰ ਕਿਸ ਤਰ੍ਹਾਂ ਇਸਤੇਮਾਲ ਕੀਤਾ ਜਾਵੇ।
ਅੱਛਾ, ਤੁਸੀਂ ਦੱਸ ਰਹੇ ਹੋ ਜਿੱਦਾਂ ਕਿ ਅਗਰ ਅਸੀਂ ਥਰਮਲ ਪਲਾਂਟ ਦੀ ਗੱਲ ਕਰੀਏ ਜਾਂ ਪੇਪਰ ਮਿਲਸ ਦੀ ਗੱਲ ਕਰੀਏ, ਉਸ 'ਚ ਪਰਾਲੀ ਕਿੱ ਕਿੱਦਾਂ ਯੂਜ਼ ਕਰ ਰਹੇ ਨੇ?
ਹੂੰ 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 ਇਸ ਤਰ੍ਹਾਂ ਵਾ ਜੀ ਕਿ ਪੰਜਾਬ ਦੇ ਵਿੱਚ ਦਸ ਇਹੋ ਜਿਹੇ ਕਾਰਖਾਨੇ ਲੱਗੇ ਨੇ ਜਿਹੜੇ ਕਿ ਬਿਜਲੀ ਬਣਾਉਂਦੇ ਆ ਪਰਾਲੀ ਤੋਂ।
ਹੂੰ ਹੂੰ ਹੂੰ
ਪਹਿਲਾਂ ਬਿਜਲੀ ਬਣਦੀ ਸੀਗੀ ਕੋਲੇ ਤੋਂ, ਸਾਰਾ ਉਹ ਜਿੱਦਾਂ ਐਨ ਟੀ ਪੀ ਸੀ ਆ, ਸਾਰਾ ਕੋਲੇ ਤੋਂ ਬਣਦੀ ਸੀਗੀ। ਅਤੇ ਕੋਲਾ ਜਿਹੜਾ ਉਹ ਸਭ ਤੋਂ ਨਾਮੁਰਾਦ ਆ, ਸਭ ਤੋਂ ਜ਼ਿਆਦਾ ਜਿਹੜਾ ਗੰਦਗੀ ਉਹੀ ਫੈਲਾਉਂਦਾ ਵਾ, ਸਭ ਤੋਂ ਜ਼ਿਆਦਾ ਪ੍ਰਦੂਸ਼ਣ ਆ ਉਹੀ ਕਰਦਾ ਵਾ, ਅਤੇ ਸਭ ਤੋਂ ਜ਼ਿਆਦਾ ਵਾਤਾਵਰਨ ਨੂੰ ਖਰਾਬ ਵੀ ਉਹੀ ਕਰਦਾ ਵਾ, ਅਤੇ ਜਿਹੜੀ ਸਾਡਾ ਤਾਪਮਾਨ ਉੱਪਰ ਜਾ ਰਿਹਾ ਉਹੀ ਕਰਦਾ ਵਾ। ਅਤੇ ਇਸ ਵਾਸਤੇ ਕੋਲੇ ਨੂੰ ਸਾਰੇ ਮੁਲਕ ਵਿੱਚ ਇੱਕ ਮੁਹਿੰਮ ਚੱਲੀ ਹੋਈ ਆ ਕਿ ਕੋਲੇ ਤੋਂ ਜਾਨ ਛਡਾਓ ਜੇ ਤੁਸੀਂ ਆਪਣਾ ਵਾਤਾਵਰਨ ਠੀਕ ਰੱਖਣਾ ਵਾ।
ਹੂੰ ਹੂੰ
ਅਤੇ ਇਸ ਵਾਸਤੇ ਅਸੀਂ ਦਸ ਪਲਾਂਟ ਲੱਗੇ ਨੇ ਜਿਹੜੇ ਕਿ ਕੋਲੇ ਤੋਂ ਨਹੀਂ ਬਣਾਉਂਦੇ ਉਹ ਬਿਜਲੀ, ਉਹ ਪਰਾਲੀ ਤੋਂ ਬਣਾਉਂਦੇ ਨੇ। ਪਰਾਲੀ ਦੀਆਂ ਗੱਠਾਂ ਲੈ ਕੇ ਉਹ ਤੋਂ ਬਣਾਉਂਦੇ ਨੇ।
ਹੂੰ ਹੂੰ ਅੱਛਾ, ਜਦ ਤੁਸੀਂ ਸੈਂਟਰ ਗੌਰਮੈਂਟ ਦੇ ਵਿੱਚ ਸੀਗੇ, Secretary to Government of India ਤੇ ਪਲਾਨਿੰਗ ਕਮਿਸ਼ਨ 'ਚ ਸੀਗੇ, ਤੇ ਜਦ ਤੁਹਾਡੀ ਰਿਟਾਇਰਮੈਂਟ ਹੋਈ ਸੀ ਤੇ ਆਪਣੇ ਫਾਰਮਰ ਪ੍ਰਾਈਮ ਮਿਨਿਸਟਰ ਡਾਕਟਰ ਮਨਮੋਹਨ ਸਿੰਘ, ਉਹਨਾਂ ਨੇ ਵੀ ਤੁਹਾਨੂੰ ਐਡਵਾਈਸ ਕੀਤਾ ਸੀਗਾ ਕਿ ਰੀਨਿਊਏਬਲ ਐਨਰਜੀਜ਼ ਦੇ ਬਾਰੇ?
ਹਾਂ, ਮੈਂ ਉਹਨਾਂ ਨੇ ਜਦੋਂ ਮੈਂ ਉਹਨਾਂ ਨਾਲ ਅੱਠ ਨੌ ਸਾਲ ਕੰਮ ਕੀਤਾ ਸੀਗਾ ਅਤੇ ਮੈਂ ਰਿਟਾਇਰ ਹੋ ਕੇ ਚੰਡੀਗੜ੍ਹ ਆ ਗਏ ਅਤੇ ਉਹ ਫਿਰ ਮੈਨੂੰ ਇੱਥੇ ਆਉਣਾ ਸੀ, ਮੈਨੂੰ ਉਹਨਾਂ ਕ੍ਰੈਡਿਟ 'ਚ ਹੀ ਆਉਣਾ ਸੀਗਾ।
ਹੂੰ ਹੂੰ ਹੂੰ
ਅਤੇ ਇੱਥੇ ਇਹਨਾਂ ਨੇ ਲੰਚ ਦਿੱਤਾ, ਉਹਨੇ ਕਿਹਾ ਵੀ ਉਹਨੂੰ ਵੀ ਬੁਲਾਓ, ਮੈਂ ਵੀ ਆ ਗਿਆ। ਅਤੇ ਮੈਨੂੰ ਕਹਿਣ ਲੱਗੇ ਵੀ ਤੂੰ ਕੀ ਕਰਦਾ ਵਾ?
ਹੂੰ
ਮੈਂ ਕਿਹਾ ਜੀ ਮੈਂ ਤਾਂ ਆਪਣੇ ਸ਼ੂ ਟੰਗ ਦਿੱਤੇ ਨੇ।
ਹੂੰ ਹੂੰ
ਕਹਿੰਦੇ ਨਹੀਂ ਨਹੀਂ ਨਹੀਂ, ਤੂੰ ਕੰਮ ਕਰ ਤਾਂ ਕਿ ਪੰਜਾਬ ਦੇ ਵਿੱਚ ਇੰਡਸਟਰੀ ਆਵੇ, ਕਾਰਖਾਨੇ ਬਣਨ, ਅਤੇ ਇੱਥੇ ਕੀ ਕੀ ਹੋ ਸਕਦਾ ਵਾ।
ਹੂੰ
ਮੈਂ ਉਹਨਾਂ ਨੂੰ ਕਿਹਾ ਸੀ ਵੀ ਇੱਕ ਤਾਂ ਇੱਥੇ ਜ਼ਿਆਦਾ ਮਾਈਨਿੰਗ, ਬੜੀ ਮਾਈਨਿੰਗ ਮਟੀਰੀਅਲ ਹੈਗਾ ਵਾ, ਮਾਈਨਿੰਗ ਦਾ ਮਾਈਨਿੰਗ ਦਾ ਅੱਜ ਕੱਲ੍ਹ ਬਹੁਤ ਇਸਤੇਮਾਲ ਹੋ ਰਿਹਾ ਵਾ, ਕਾਰਖਾਨੇ ਬਣ ਰਹੇ ਨੇ।
ਹੂੰ
ਅਤੇ ਦੂਸਰਾ ਮੈਂ ਕਿਹਾ ਵੀ ਜਿਹੜੀ ਪਰਾਲੀ ਜਲ ਰਹੀ ਆ, ਇਹਦਾ ਅਸੀਂ ਇਸਤੇਮਾਲ ਕਰ ਸਕਦੇ ਹਾਂ।
ਹੂੰ
ਉਹਨਾਂ ਕਿਹਾ ਵੀ ਮਾਈਨਿੰਗ ਵਿੱਚ ਤੂੰ ਹੱਥ ਨਾ ਪਾ, ਉਹ ਜਿਹੜਾ ਥੋੜ੍ਹਾ ਮੁਸ਼ਕਿਲ ਟੇਢੀ ਖੀਰ ਆ ਅਤੇ ਉਹਦੇ ਵਿੱਚ ਕਈਆਂ ਹੋਰ ਵੀ ਲੋਕ ਆ ਵਿੱਚ ਉਹਦੇ ਜਿਹੜੇ ਨੇ।
ਹੂੰ
ਅਤੇ ਕਹਿੰਦਾ ਜਿਹੜੀ ਪਰਾਲੀ ਆ, ਇਹਦੇ ਵਿੱਚ ਤਾਂ ਅਜੇ ਕਿਸੇ ਨੂੰ ਇੰਟਰਸਟ ਹੈ ਹੀ ਨਹੀਂ ਗਾ, ਇਹਦੇ ਵਿੱਚ ਕੋਈ ਕੋਈ ਮਾਫੀਆ ਨਹੀਂ ਗਾ, ਅਤੇ ਤੂੰ ਇਹ ਕੰਮ ਸ਼ੁਰੂ ਕਰ ਲਾ।
ਹੂੰ ਹੂੰ
ਅਤੇ ਉੱਥੋਂ ਫਿਰ ਮੈਂ ਇਹ ਕੰਮ ਸ਼ੁਰੂ ਕੀਤਾ ਸੀ ਉਹਨਾਂ ਦੇ ਕਹਿਣ 'ਤੇ। ਅਤੇ ਹੁਣ ਵੀ ਜਦੋਂ ਅਸੀਂ ਕਿਤੇ ਜਾਈਦਾ ਨਾ, ਉਹਨਾਂ ਨੂੰ ਅਜੇ ਵੀ ਪਹਿਲਾਂ ਕਹਿੰਦਾ ਕਿੰਨੀ ਇੰਡਸਟਰੀ ਆਈ ਆ ਤੁਹਾਡੇ ਪੰਜਾਬ ਦੇ ਵਿੱਚ, ਕਿਉਂਕਿ ਉਹ ਇਹ ਸੋਚਦੇ ਨੇ ਕਿ ਜਿਹੜੇ ਰੋਜ਼ਗਾਰ ਪੈਦਾ ਹੋਣੇ ਆ ਨਾ, ਉਹ ਤਾਂ ਇੰਡਸਟਰੀ 'ਚ ਹੀ ਹੋਣੇ ਆ।
ਹੂੰ
ਜੋ ਖੇਤੀਬਾੜੀ 'ਚ ਹੈਗੇ ਉਹ ਤਾਂ ਹੈ ਹੀ ਆ, ਜਿਹੜੇ ਅੱਛੇ ਜੋ ਰੋਜ਼ਗਾਰ ਆ ਉਹ ਤਾਂ ਇੰਡਸਟਰੀ 'ਚ ਹੀ ਆਉਣੇ ਆ। ਤਾਂ ਉਸ ਵਾਸਤੇ ਚਾਹੁੰਦਾ ਸੀ ਵੀ ਇੰਡਸਟਰੀ ਇੱਥੇ ਆਵੇ, ਕਿਸ ਕਿਸੇ ਤਰ੍ਹਾਂ ਦੀ ਵੀ ਇੰਡਸਟਰੀ ਆ ਜੇ। ਅਤੇ ਉਹਨਾਂ ਨੇ ਫਿਰ ਇਹ ਕਿਹਾ ਸੀ ਵੀ ਤੁਸੀਂ ਪਰਾਲੀ ਇਹੋ ਜਿਹੀ ਇੰਡਸਟਰੀ ਲਾਓ ਜਿਹੜਾ ਪਰਾਲੀ ਦਾ ਇਸਤੇਮਾਲ ਕਰੇ ਜਾਂ ਸਾਡਾ ਜਿਹੜੀ ਫੱਕ ਹੁੰਦੀ ਆ ਉਹਦਾ ਇਸਤੇਮਾਲ ਕਰੇ ਅਤੇ ਅੱਗ ਨਾ ਲੱਗੇ ਉਸ ਚੀਜ਼ ਨੂੰ।
ਅੱਛਾ, ਅਗਰ ਅਸੀਂ ਗੱਲ ਕਰੀਏ ਬਾਇਓਗੈਸ ਪਲਾਂਟ ਦੀ, ਤਾਂ ਏਸ਼ੀਆ ਦਾ ਜਿਹੜਾ ਸਭ ਤੋਂ ਵੱਡਾ ਪਲਾਂਟ ਹੈ ਉਹ ਪੰਜਾਬ ਦੇ ਅੰਦਰ ਹੈ, ਤੇ ਉਹਦੇ ਅੰਦਰ ਤੁਸੀਂ ਕਿਸ ਤਰ੍ਹਾਂ ਯੂਜ਼ ਕਰ ਰਹੇ ਹੋ?
ਹਾਂ, ਇੱਕ ਤਾਂ ਨਹੀਂ, ਇੱਕ ਤਾਂ ਪਹਿਲਾਂ ਤਾਂ ਸਾਡਾ ਪਹਿਲਾਂ ਤਾਂ ਅਸੀਂ ਇਹ ਤੋਂ ਬਿਜਲੀ ਬਣਾਉਂਦੇ ਸੀਗੇ, ਪਰ ਬਿਜਲੀ ਮਹਿੰਗੀ ਪੈਂਦੀ ਸੀਗੀ ਕਿਉਂਕਿ ਸੋਲਰ ਐਨਰਜੀ ਅਤੇ ਵਿੰਡ ਐਨਰਜੀ ਬੜੀ ਸਸਤੀ ਹੋ ਗਈ ਸੀਗੀ ਅਤੇ ਉਹ ਉਹ ਮਹਿੰਗੀ ਪੈਂਦੀ ਸੀ।
ਹੂੰ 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 ਹੂੰ
ਅਤੇ ਉਹ ਫਿਰ ਪੰਜਾਬ ਗੌਰਮੈਂਟ ਨੇ ਮਨ੍ਹਾ ਕਰਤੀ, ਹੁਣ ਇਸ ਤੋਂ ਅੱਗੇ ਹੋਰ ਨਹੀਂ ਲਗਾਵਾਂਗੇ, ਕਿਉਂਕਿ ਫਿਰ ਉਹ ਫਿਰ ਇਹਨਾਂ ਨੂੰ ਸਬਸਿਡੀ ਦੇਣੀ ਪੈਂਦੀ ਸੀ ਉਹਦੇ ਉੱਪਰ, ਕਿੱਥੋਂ ਦੇਣਗੇ ਸਬਸਿਡੀ?
ਹੂੰ
ਫਿਰ ਅਸੀਂ ਕੀਤਾ ਕਿ ਅਸੀਂ ਪਰਾਲੀ ਦੇ ਉੱਤੋਂ ਉਹਨੂੰ ਸੀ ਐਨ ਜੀ ਕਹਿੰਦੇ ਆ, ਸੀ ਐਨ ਜੀ ਗੈਸ ਬਣਾਉਂਦੇ ਆ, ਉਹਨੂੰ C B G compressed biogas ਵੀ ਕਹਿੰਦੇ ਨੇ।
ਹੂੰ ਹੂੰ
ਉਹ ਗੱਲ ਇੱਕ ਹੀ ਗੱਲ ਆ, ਪਰ ਉਹ ਇੱਕ ਟ੍ਰੇਡ ਹੁੰਦਾ ਵਾ ਇੱਕ ਨਾਮ, ਅਤੇ ਉਹ ਕੰਪਰੈਸਡ ਬਾਇਓਗੈਸ ਅਸੀਂ ਬਣਾਉਣੀ ਇਹ ਤੋਂ ਸ਼ੁਰੂ ਕੀਤੀ ਆ। ਅਤੇ ਇਹ ਇੱਕ ਸਭ ਤੋਂ ਵੱਡਾ ਪਲਾਂਟ ਲੱਗਾ ਵਾ ਇੱਥੇ ਪੰਜਾਬ ਦੇ ਵਿੱਚ ਹੀ, ਜਿਹੜਾ ਏਸ਼ੀਆ ਦਾ ਸਭ ਤੋਂ ਵੱਡਾ ਪਲਾਂਟ ਆ, ਉਹ ਇੱਕ ਜਰਮਨ ਕੰਪਨੀ ਆ ਅਤੇ ਉਹਨੇ ਪੈਸੇ ਲਾ ਕੇ ਅਤੇ ਉਹਦੇ ਵਿੱਚ ਇੱਕ ਦਿਨ ਦੇ ਵਿੱਚ ਕੋਈ ਤੇਤੀ ਕੁ ਟਨ ਉਹ ਸੀ ਬੀ ਜੀ ਜਾਂ ਗੈਸ ਨਿਕਲ ਜਾਂਦੀ ਨੇ। ਔਰ ਉਹ ਜਿਹੜੀ ਗੈਸ ਬਣਦੀ ਹੈ ਨਾ, ਉਹਦਾ ਜਿਹੜੀ ਕੁਆਲਿਟੀ ਹੈ, ਸਟੈਂਡਰਡ ਹੁੰਦੇ ਨੇ ਕਿ ਉਹ ਉਹ ਮਤਲਬ ਕਾਰਾਂ ਵਿੱਚ ਵੀ ਇਸਤੇਮਾਲ, ਇਹ ਉਹ ਸਟੈਂਡਰਡ ਆ ਕਰ, ਕਿਉਂਕਿ ਉਹ ਉਹ ਖਰੀਦਦੀ ਆ ਇੰਡੀਅਨ ਆਇਲ ਕਾਰਪੋਰੇਸ਼ਨ ਅਤੇ ਉਹ ਜੋ ਉਹਨਾਂ ਦੇ ਸਟੈਂਡਰਡ ਆ, ਉਹਦੇ ਸਟੈਂਡਰਡ ਵਾਲੀ ਉਹ ਗੱਲ ਬਣਦੀ ਆ।
ਹੂੰ ਹੂੰ ਅੱਛਾ।
ਅਤੇ ਉਹ ਲਹਿਰਾ ਗੱਗਾ ਵਾ ਆਪਣਾ ਸੰਗਰੂਰ ਲਾਗੇ, ਉੱਥੇ ਇੱਕ ਪਲਾਂਟ ਲੱਗਾ ਵਾ, ਬੁੱਟਰ ਕਲਾਂ ਪਿੰਡ ਆ ਅਤੇ ਲਹਿਰਾ ਗੱਗਾ ਉਹ ਬਲਾਕ ਆ, ਤਹਿਸੀਲ ਆ।
ਹੂੰ ਹੂੰ ਹੂੰ
ਅਤੇ ਉਹ ਪਲਾਂਟ ਜਿਹੜਾ ਉਸ ਏਸ਼ੀਆ ਦਾ ਸਭ ਤੋਂ ਵੱਡਾ ਪਲਾਂਟ ਆ।
ਹੂੰ ਹੂੰ ਹੂੰ
ਅਤੇ ਉਹ ਉਹਨੂੰ ਵੇਖ ਕੇ, ਕਿਉਂਕਿ ਉਹ ਪ੍ਰਾਈਵੇਟ ਸੈਕਟਰ ਦਾ ਪਲਾਂਟ ਸੀਗਾ, ਕੋਈ ਛੋਟੇ ਲੈਵਲ ਦੇ, ਕਿਉਂਕਿ ਉਹਦੀ ਉਹਦੀ ਕਪੈਸਿਟੀ ਬਹੁਤ ਵੱਡੀ ਸੀਗੀ, ਅਤੇ ਕੋਈ ਅਠਾਰਾਂ ਉੱਨੀ ਪਲਾਂਟ ਹੋਰ ਵੀ ਕੰਮ ਕਰ ਰਹੇ ਆ, ਬਾਕੀ ਕੁਝ ਦਸ ਬਾਰਾਂ ਪਾਈਪਲਾਈਨ ਦੇ ਵਿੱਚ ਵੀ ਆ ਜਿਹੜੇ ਹੋਰ ਹੋਣਗੇ।
ਹੂੰ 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 ਹੂੰ
ਅਤੇ ਉਹ ਮੇਰਾ ਖਿਆਲ ਇਹ ਚੀਜ਼ ਕਾਫੀ ਹੁਣ ਵੱਧ ਗਈ ਆ।
ਹੂੰ
ਇਹ ਮਤਲਬ ਇਹ ਚੀਜ਼ ਉਹ ਹੁੰਦੀ ਆ ਜਿਹੜੀ ਪ੍ਰਾਈਵੇਟ ਸੈਕਟਰ 'ਚ ਆ ਜੇ, ਜਿਹੜੀ ਗੌਰਮੈਂਟ ਸੈਕਟਰ 'ਚ ਹੁੰਦੀ ਆ ਉਹਨੂੰ ਉਹਨੂੰ ਕੀ ਪਤਾ ਗੌਰਮੈਂਟ ਉਹਨੂੰ ਸਬਸਿਡੀ ਦਿੰਦੀ ਹੋਵੇ, ਸਪੋਰਟ ਕਰਦੀ ਹੋਵੇ।
ਹੂੰ ਹੂੰ ਹੂੰ
ਅਤੇ ਇਹ ਜਿੰਨੀ ਹੁਣ ਤੱਕ ਅਸੀਂ ਇਹ ਸੀ ਬੀ ਜੀ ਦੇ ਪਲਾਂਟ ਲਗਾਏ ਨੇ, ਇਹ ਸਾਰੇ ਪ੍ਰਾਈਵੇਟ ਸੈਕਟਰ 'ਚ ਹੀ ਆ, ਇਹ ਪਬਲਿਕ ਸੈਕਟਰ ਵਿੱਚ ਨਹੀਂ ਗਾ ਕੋਈ ਵੀ।
ਹੂੰ ਹੂੰ ਹੂੰ
ਅਤੇ ਇਹਦਾ ਮਤਲਬ ਇਹ ਆ ਵੀ ਜਿਹੜੇ ਜਿਹੜਾ ਇਨਵੈਸਟਰ ਆ, ਜਿਹਦੇ ਕੋਲ ਪੈਸਾ ਵਾ, ਜਿਹਨੇ ਪੈਸੇ ਕਮਾਉਣੇ ਨੇ, ਉਹਨੂੰ ਯਕੀਨ ਹੋ ਗਿਆ ਵਾ ਕਿ ਇਹ ਘਾਟੇ ਦਾ ਸੌਦਾ ਨਹੀਂ ਗਾ। ਅਤੇ
ਅੱਛਾ, ਇੱਕ ਜਿਹੜਾ ਬਾਇਓਗੈਸ ਪਲਾਂਟ ਲਈ ਕਾਫੀ ਮੁਸ਼ਕਿਲ ਵੀ ਆ ਰਹੀ ਸੀਗੀ, ਤਿੰਨ ਸਾਲ ਤੱਕ ਪ੍ਰੋਜੈਕਟ ਲਟਕਿਆ ਰਿਹਾ, ਈਵਨ ਕਿ ਤੁਹਾਨੂੰ ਸੀ ਐਮ ਨੂੰ ਇੰਟਰਫੇਅਰ ਕਰਨਾ ਪਿਆ।
ਨਹੀਂ, ਉਹਦੇ ਵਿੱਚ ਇਹ ਸੀਗਾ ਜੀ, ਇਹ ਇੱਕ ਨਵੀਂ ਕਿਸਮ ਦੀ ਚੀ- ਚੀਜ਼ ਸੀਗੀ, ਨਇਆ ਟਰੇਡ ਆ, ਨਈ ਇੰਟਰਪ੍ਰਾਈਜ਼ਿੰਗ ਸੀਗੀ, ਅਤੇ ਇਹਦੇ ਵਿੱਚ ਅਪਰੂਵਲ ਲੈਣੀ ਪੈਂਦੀ ਆ, ਅਤੇ ਉਹਦੀ ਸਤਾਰਾਂ ਅਠਾਰਾਂ ਅਪਰੂਵਲ ਲੈਣੀਆਂ ਪੈਂਦੀਆਂ ਸੀਗੀਆਂ।
ਹੂੰ ਹੂੰ ਹੂੰ
ਅਤੇ ਉਹ ਕੀ ਹੋਇਆ ਕਿ ਦੋ ਹਜ਼ਾਰ ਪੰਦਰਾਂ ਵਿੱਚ ਉਹਨਾਂ ਨੇ ਸ਼ਾਇਦ ਅਪਲਾਈ ਕੀਤਾ ਸੀ ਇਹਦੇ ਵਾਸਤੇ, ਤਦ ਅਕਾਲੀ ਗੌਰਮੈਂਟ ਸੀਗੀ, ਅਤੇ ਉਹ ਕੁਛ ਕਿਸੇ ਨੇ ਜ਼ਿਆਦਾ ਤਵੱਜਾ ਨਹੀਂ ਦਿੱਤੀ ਸੀ, ਜਾਂ ਕਿਸੇ ਨੇ ਉਹਨੂੰ ਪਿੱਛੇ ਨਹੀਂ ਲਾਇਆ, ਜਾਂ ਕਿਸੇ ਨੇ ਦੱਸਿਆ ਨਹੀਂ ਪੰਜਾਬ ਗੌਰਮੈਂਟ ਨੂੰ, ਜਾਂ ਉਦੋਂ ਦੀ ਗੌਰਮੈਂਟ ਹੀ ਬੜੀ ਚੰਗੀ ਚੀਜ਼ ਆ, ਬਾਅਦ ਵਿੱਚ ਠੀਕ ਲੱਗੇਗੀ, ਅਤੇ ਉਹ ਨਿਕਲ ਗਈ।
ਹੂੰ
ਫਿਰ ਕੀ ਹੋਇਆ ਕਿ ਦੂਸਰੀ ਕਾਂਗਰਸ ਦੀ ਗੌਰਮੈਂਟ ਆ ਗਈ, ਅਤੇ ਉਹਨਾਂ ਨੂੰ ਵੀ ਨਵੀਂ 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 ਗੌਰਮੈਂਟ ਆਈ ਸੀ, ਪੰਜ ਛੇ ਮਹੀਨੇ ਲੱਗ ਜਾਂਦੇ ਆ ਨਾ ਬੈਠਦੇ ਬੂਠਦਿਆਂ ਨੂੰ।
ਹੂੰ ਹੂੰ
ਅਤੇ ਉਹਨਾਂ ਨੇ ਵਿੱਚੋਂ ਕੋਸ਼ਿਸ਼ ਕੀਤੀ ਸੀਗੀ ਆਪਣਾ ਜਿਹੜੀ ਕੰਪਨੀ ਸੀਗੀ ਕਿ ਅਸੀਂ ਇਹਨੂੰ ਹਰਿਆਣੇ 'ਚ ਲੈ ਜਾਈਏ, ਕਿਉਂਕਿ ਹਰਿਆਣੇ ਵਿੱਚ ਬੀ ਜੇ ਪੀ ਦੀ ਗੌਰਮੈਂਟ ਸੀ, ਅਤੇ ਉਹ ਸਮਝਦੇ ਵੀ ਸੈਂਟਰ 'ਚ ਵੀ ਬੀ ਜੇ ਪੀ ਦੀ ਗੌਰਮੈਂਟ ਆ, ਹੁੰਦਾ ਹਰ ਇੱਕ ਆਪਣਾ ਹਿਸਾਬ ਕਿਤਾਬ ਲੱਗਦਾ ਹੀ ਆ। ਅਤੇ ਉਹ ਲੱਗੇ, ਅਤੇ ਫਿਰ ਉਹ ਕਿਉਂਕਿ ਮੈਂ ਜਰਮਨੀ 'ਚ ਪੜ੍ਹਿਆ ਪੁੜ੍ਹਿਆ ਸੀ, ਮੈਨੂੰ ਮਿਲੇ, ਅਤੇ ਮੈਂ ਫਿਰ ਉਹਨੂੰ ਕਿਹਾ ਵੀ ਨਹੀਂ, ਤੁਸੀਂ ਨਾ ਜਾਓ, ਅਸੀਂ ਤੁਹਾਨੂੰ ਇੱਥੇ ਹੀ ਲਾਇਸੈਂਸ ਲੈ ਦਿੰਦੇ ਹਾਂ।
ਹੂੰ ਹੂੰ
ਜੇ ਇੱਥੇ ਦੋ ਸਾਲ ਲੱਗੇ ਤਾਂ ਉੱਥੇ ਵੀ ਤਾਂ ਡੇਢ ਤਾਂ ਲੱਗ ਹੀ ਜਾਊਗਾ ਉੱਥੇ ਵੀ। ਅਤੇ ਫਿਰ ਮੈਂ ਉਹਨੂੰ ਰਾਜਾ ਸਾਹਿਬ ਕੇ ਪਾਸ ਮੈਂ ਲੈ ਕੇ ਗਿਆ ਸੀਗਾ, ਉਹ ਰਾਜਾ ਸਾਹਿਬ ਨੂੰ ਸਾਰੀ ਗੱਲ ਗੁੱਲ ਸਮਝਾਈ, ਅਤੇ ਉਹਨਾਂ ਨੇ ਉਹ ਬੜੇ ਇਸ ਚੀਜ਼ 'ਤੇ ਖੁਸ਼ ਹੋਏ ਕਿ ਇਹੋ ਜਿਹੀ ਨਵੀਂ ਚੀਜ਼ ਕੋਈ ਆ ਰਹੀ ਆ।
ਹੂੰ
ਅਤੇ ਉਹਨਾਂ ਨੇ ਕਿਹਾ ਜੇ ਅਗਲੇ ਦਿਨ ਹੀ ਉਹਨਾਂ ਨੂੰ ਇੱਥੇ ਬੁਲਾ ਲਿਆ ਆਪਣਾ ਤਾਜ ਹੋਟਲ 'ਚ, ਨਾਲੇ ਲੰਚ ਖਿਲਾਇਆ, ਨਾਲੇ ਉਹਨੂੰ ਉਹਨਾਂ ਨੇ ਉਸੇ ਵੇਲੇ ਹੀ ਉਹ ਜਿਹੜੀ ਅਪਰੂਵਲ ਹੁੰਦੀ ਆ ਨਾ, ਉਹ ਦੇ ਦਿੱਤੀ।
ਉਹ ਤੋਂ ਬਾਅਦ ਫਿਰ ਸੋਲਾਂ ਸਤਾਰਾਂ ਅਪਰੂਵਲਾਂ ਹੋਰ ਵੀ ਲੈਣੀਆਂ ਸੀਗੀਆਂ। ਉਹ ਉਹਨਾਂ ਨੇ ਮੈਨੂੰ ਅਤੇ ਇੱਕ ਇੱਥੇ ਪੰਜਾਬ ਇਨਵੈਸਟ ਦਾ ਹੈਗਾ ਸੀਗਾ ਸੀ ਈ ਓ, ਉਹ ਸਾਡੀ ਡਿਊਟੀ ਲਗਾ ਦਿੱਤੀ ਵੀ ਤੁਸੀਂ ਇਹਨਾਂ ਨੂੰ, ਜਰਮਨ ਕੰਪਨੀਆਂ, ਬਾਹਰਲੇ ਕੰਪਨੀਆਂ, ਇਹਨਾਂ ਨੂੰ ਕੀ ਪਤਾ ਵੀ ਕਿੱਥੇ ਜਾਣ, ਧੱਕੇ ਖਾਂਦੇ ਫਿਰਨਗੇ। ਅਤੇ ਉਹ ਉਹ ਵੀ ਫਿਰ ਅਸੀਂ ਉਹਨਾਂ ਨੂੰ ਲੈ ਕੇ ਦਿੱਤੀ ਸੀਗੀਆਂ ਮਨਜ਼ੂਰੀਆਂ ਵੀ ਸਾਰੀਆਂ। ਅਤੇ ਉਹਨੂੰ ਪਲਾਂਟ ਬਿਲਕੁਲ ਕੰਮ ਕਰ ਰਿਹਾ ਵਾ। ਉਹਨੂੰ ਵੇਖ ਕੇ ਫਿਰ ਉਹ ਸਾਰਾ ਗੱਲ ਅੱਗੇ ਅੱਗੇ ਵੱਧ ਰਹੀ ਆ। ਇਸ ਤੋਂ ਇਲਾਵਾ ਇੱਕ ਹੋਰ ਵੀ ਆ ਕਿ ਸਾਨੂੰ ਸਭ ਤੋਂ ਬੁਰਾ ਕੋਲਾ ਵਾ।
ਹੂੰ
ਦੁਨੀਆ ਨੂੰ ਤਾਂ ਕੋਲਾ ਇਸ ਵਾਸਤੇ ਬੁਰਾ ਵਾ ਕਿ ਪ੍ਰਦੂਸ਼ਣ ਬਹੁਤ ਕਰਦਾ ਵਾ।
ਹੂੰ
ਸਾਨੂੰ ਇੱਕ ਪੰਜਾਬ ਦੇ ਵਿੱਚ ਆ ਵੀ ਸਾਡਾ ਕੋਲਾ ਬਹੁਤ ਦੂਰ ਤੋਂ ਆਉਂਦਾ।
ਹੂੰ
ਜਦੋਂ ਪਿੱਛੇ ਕਿਸਾਨਾਂ ਦੀ ਨੇ ਗੱਡੀਆਂ ਰੋਕ ਦਿੱਤੀਆਂ ਸੀਗੀਆਂ ਅਤੇ ਕੋਲੇ ਦਾ ਭਾਅ ਗਿਆਰਾਂ ਹਜ਼ਾਰ ਤੋਂ ਅਠਾਈ ਹਜ਼ਾਰ ਤੱਕ ਪਹੁੰਚ ਗਿਆ ਸੀਗਾ, ਅਤੇ ਉਹ ਸਾਡਾ ਆਪਣਾ ਤਾਂ ਕੋਲਾ ਹੈ ਨਹੀਂ ਗਾ।
ਹੂੰ ਹੂੰ
ਅਤੇ ਫਿਰ ਅਸੀਂ ਇੱਕ ਬੰਨੇ ਆ, ਇੱਕ ਕੋਨੇ ਵਿੱਚ ਆ ਆਪਣਾ, ਅੱਗੇ ਤਾਂ ਪਾਕਿਸਤਾਨ ਆ ਜਾਂਦਾ ਵਾ।
ਹੂੰ
ਅਤੇ ਇਹ ਫਿਰ ਜਿਹੜੀ ਇੱਥੋਂ ਦੇ ਇੰਡਸਟਰੀ ਵਾਲੇ ਸੀਗੇ, ਇਹ ਵੀ ਚਾਹੁੰਦੇ ਸੀ ਵੀ ਕੋਲੇ ਦੀ ਥਾਂ ਕੋਈ ਹੋਰ ਚੀਜ਼ ਮਿਲ ਜੇ ਤਾਂ ਅੱਛੀ ਆ। ਪਹਿਲਾਂ ਤਾਂ ਇਹ ਗੱਲ ਹੋਈ ਕਿ ਜਿੰਨੀਆਂ ਸਾਡੀਆਂ ਰਾਈਸ ਮਿੱਲਾਂ ਵਾ, ਚਾਰ ਕੁ ਹਜ਼ਾਰ ਦੇ ਆਸ ਆਸ-ਪਾਸ ਰਾਈਸ ਮਿੱਲਾਂ ਹੈਗੀਆਂ ਵਾ।
ਹੂੰ
ਉਹ ਪਹਿਲਾਂ ਉਹਦੇ 'ਚ ਰਾਈਸ ਹਸਕ ਹੁੰਦਾ ਸੀ, ਉਹਨੂੰ ਉਹਨੂੰ ਜਲਾਉਂਦੇ ਹੁੰਦੇ ਸੀਗੇ ਅਤੇ ਬਿਜਲੀ ਬਣਾਉਂਦੇ ਸੀ ਕੋਲੇ ਤੋਂ।
ਹੂੰ
ਹੁਣ ਹੁਣ ਜਿੰਨੇ ਵੀ ਸਾਰੇ ਉਹ ਰਾਈਸ ਮਿੱਲਾਂ ਵਾ, ਉਹ ਹੁਣ ਕੋਲੇ ਤੋਂ ਬਿਜਲੀ ਨਹੀਂ ਬਣਾ ਲਏ, ਉਹ ਰਾਈਸ ਹਸਕ ਜਿਹੜੀ ਉਹਦਾ ਬਚ ਜਾਂਦਾ ਵਾ, ਛਿਲਕੇ ਤੋਂ ਬਣਾਉਂਦੇ ਆ ਸਾਰੇ, ਅਤੇ ਉਹ ਵੀ ਸਾਡੀ ਬਚਤ ਹੋ ਗਈ ਕੋਲੇ ਦੀ। ਫਿਰ ਪਰਾਲੀ 'ਤੇ ਗੱਲ ਆਈ, ਸਭ ਤੋਂ ਪਹਿਲਾਂ ਤਾਂ ਅੱਗੇ ਆਇਆ ਸੀਗਾ ਇਹਨੂੰ ਉਹਦਾ ਜਿਹੜਾ ਛਿਲਕੇ ਤੋਂ, ਛਿਲਕਾ ਤੋਂ ਉੱਥੇ ਉਸ ਸਭ ਤੋਂ ਪਹਿਲਾਂ ਉੱਥੇ ਬਦਲਾਅ ਆਇਆ। ਫਿਰ ਕੀ ਹੋਇਆ ਵੀ ਗੌਰਮੈਂਟ ਨੇ ਇੱਕ ਆਰਡਰ ਪਾਸ ਕਰਤਾ, ਗੌਰਮੈਂਟ ਆਫ ਇੰਡੀਆ ਨੇ, ਅਤੇ ਜੋ ਨੈਸ਼ਨਲ ਐਨ ਟੀ ਪੀ ਸੀ ਹੈ ਨਾ, ਨੈਸ਼ਨਲ ਥਰਮਲ ਪਾਵਰ ਕਾਰਪੋਰੇਸ਼ਨ, ਵੀ ਤੁਸੀਂ ਆਪਣਾ ਕੋਲੇ ਦੇ ਵਿੱਚ ਪੰਜ ਪਰਸੈਂਟ ਜਿਹੜੇ ਆ ਨਾ ਇਹ ਪਾਓ ਪੈਲੇਟਸ, ਇਹਨਾਂ ਦੇ ਗੱਠਾਂ ਜਿਹੀਆਂ ਬਣਾ ਲੈਂਦੇ ਆ ਇਹ ਆਪਣਾ ਪਰਾਲੀ ਦੀਆਂ ਜਾਂ ਉਹ ਗੱਠਾਂ ਪਾਓ। ਅਤੇ ਉਹ ਹੁਣ ਗੱਠਾਂ ਬਣਾਉਣ ਦੇ ਪਲਾਂਟ ਵੀ ਲੱਗ ਗਏ ਨੇ। ਇੱਕ ਤਾਂ ਪਲਾਂਟ ਲੱਗਾ ਵਾ ਭਿੱਖੀ, ਉੱਥੇ ਜਿੱਥਾ ਉਹ ਕਿਹੜਾ ਡਿਸਟ੍ਰਿਕਟ ਹੈ ਵੀ ਭਿੱਖੀ ਵਾਲਾ, ਮਾਨਸਾ ਨਾ, ਹਾਂ ਮਾਨਸਾ, ਹਾਂ ਉਹ ਭਿੱਖੀ ਆ ਮਾਨਸੇ ਵਿੱਚ ਆ। ਅਤੇ ਉੱਥੇ ਪਲਾਂਟ ਉਹ ਵੀ ਬਾਹਰ ਦੀ ਕੰਪਨੀ ਆਈ ਆ, ਉਹਨੇ ਲਾਇਆ ਵਾ ਅਤੇ ਉਹਦੇ ਉੱਥੋਂ ਉਹ ਗੱਠਾਂ ਬਣਾਉਂਦੇ ਨੇ, ਕਈ ਸਾਈਜ਼ ਕਈ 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 ਸਾਈਜ਼ ਦੀਆਂ ਬਣਾਉਂਦੇ ਨੇ। ਕਿਉਂਕਿ ਪੰਜਾਬ ਨੇ ਕਿ ਵੀ ਆਰਡਰ ਕੱਢਤਾ ਵਾ ਵੀ ਜਿੰਨੇ ਸਾਡੇ ਇੱਟਾਂ ਦੇ ਭੱਠੇ ਆ ਨਾ, ਉਹ ਪੱਚੀ ਪ੍ਰਤੀਸ਼ਤ ਕੋਲਾ ਨਹੀਂ ਇਸਤੇਮਾਲ ਕਰਨਗੇ, ਉਹ ਪੱਚੀ ਪ੍ਰਤੀਸ਼ਤ ਉਹਦੇ ਵਿੱਚ ਗੱਠਾਂ ਪਾਉਣਗੇ ਉਹ ਕੋਲੇ। ਅਤੇ ਉਹਨਾਂ ਦੇ ਪਲਾਂਟ ਵੀ ਉੱਥੇ ਲੱਗ ਗਿਆ ਵਾ, ਭਿੱਖੀ ਆ ਇੱਕ ਲੱਗਾ, ਉਹ ਉਹ ਵੀ ਮੈਂ ਤਿੰਨ ਕੁ ਸੌ ਟਨ ਪਰਾਲੀ ਇੱਕ ਸਾਲ 'ਚ ਇੱਕ ਮਹੀਨੇ ਇੱਕ ਦਿਨ 'ਚ ਖਤਮ ਕਰਦਾ ਵਾ। ਅਤੇ ਉਹ ਵਾ ਫਿਰ ਉਹਨੂੰ ਵੇਖ ਕੇ ਉਹ ਵੀ ਬਹੁਤ ਵੱਡਾ ਪਲਾਂਟ ਆ, ਛੋਟੇ ਪਲਾਂਟ ਵੀ ਕਾਫੀ ਆ ਗਏ ਨੇ। ਅਤੇ ਹੁਣ ਇਹ ਆ ਕਿ ਜਿਹੜੇ ਸਾਡੇ ਭੱਠੇ ਆ ਉਹਨਾਂ ਵਿੱਚ ਉਹ ਜਿਹੜੀਆਂ ਉੱਥੇ ਉਹ ਉਹ ਗੱਠਾਂ ਬਣਾਉਣਗੇ, ਕੋਲੇ ਥਾਂ 'ਤੇ ਉਹ ਗੱਠਾਂ ਇਸਤੇਮਾਲ ਹੋਣਗੀਆਂ। ਫਿਰ ਗੌਰਮੈਂਟ ਨੇ, ਪੰਜਾਬ ਗੌਰਮੈਂਟ ਇਹ ਵੀ ਕਹਿ ਤਾ ਵਾ ਕਿ ਜਿਹੜੇ ਵੱਡੇ ਬੋਇਲਰ ਆ ਕਿਉਂਕਿ ਜਿਹੜੇ ਬੋਇਲਰ ਨੇ, ਬੋਇਲਰ ਦੇ ਵਿੱਚ ਬਣਦੀ ਆ ਭਾਫ, ਅਤੇ ਭਾਫ ਤਕਰੀਬਨ ਹਰੇਕ ਤਰ੍ਹਾਂ ਦੀ ਇੰਡਸਟਰੀ ਨੂੰ ਚਾਹੀਦੀ ਆ, ਭਾਵੇਂ ਕੋਈ ਟੈਕਸਟਾਈਲ ਦੀ ਇੰਡਸਟਰੀ ਹੋਵੇ, ਚਾਹੇ ਕੋਈ ਡੇਅਰੀ ਪਲਾਂਟ ਹੋਵੇ, ਇਹ ਇੱਕ ਚਾਹੇ ਕੋਈ ਸਕੁਐਸ਼ ਬਣਾਉਂਦਾ ਵਾ, ਚਾਹੇ ਕੁਛ ਵੀ ਪ੍ਰੋਸੈਸਿੰਗ ਇੰਡਸਟਰੀ ਹੋਵੇ, ਉਹਦੇ ਵਿੱਚ ਭਾਫ ਤਾਂ ਚਾਹੀਦੀ ਆ, ਸਟੀਮ ਤਾਂ ਚਾਹੀਦੀ ਆ।
ਹੂੰ
ਅਤੇ ਉਹਨਾਂ ਨੇ ਇਹ ਕਿਹਾ ਵਾ ਵੀ ਜਿਹੜੇ ਇਸ ਤੋਂ ਬਾਅਦ ਜਿਹੜੇ ਵੱਡੇ ਬੋਇਲਰ ਬਣ ਗਏ ਨਾ, ਜਿਨ੍ਹਾਂ ਦੀ ਕਪੈਸਿਟੀ ਹੋਊਗੀ twenty five ton per hour and ਜ਼ਿਆਦਾ ਹੋਊਗੀ, ਉਹ ਕੋਲੇ 'ਤੇ ਨਹੀਂ ਚੱਲਣਗੇ, ਉਹ ਸਾਰੇ ਸਾਡੇ ਪਰਾਲੀ 'ਤੇ ਹੀ ਚੱਲਣਗੇ ਅਤੇ ਉਹ ਉਹਦਾ ਵੀ ਕਾਫੀ ਇਸਤੇਮਾਲ ਹੋ ਜਾਊਗਾ। ਅਤੇ ਫਿਰ ਉਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਜਿਹੜੀਆਂ ਪ ਪੇਪਰ ਮਿੱਲਾਂ ਨੇ ਸਾਰੀਆਂ, ਉਹ ਉਹਨਾਂ 'ਤੇ ਉਹਨਾਂ ਦੇ ਪੁਰਾਣੇ ਬੋਇਲਰ ਸੀ ਨਾ, ਉਹਨਾਂ ਨੇ ਉਹਨਾਂ ਨੂੰ ਬਦਲ ਬਦਲ ਲਿਆ ਵਾ, ਇੱਕ ਨਵੇਂ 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 'ਚ ਕੁਝ ਕੁਝ ਚੀਜ਼ 'ਚ ਪੁਰਜੇ ਪਰਜੇ ਬਦਲ ਕੇ, ਅਤੇ ਉਹ ਬਹੁਤ ਸਾਰੇ ਜਿਹੜੇ ਪੇਪਰ ਮਿੱਲਾਂ ਵਾ, ਉਹ ਵੀ ਆਪਣੀ ਜਿਹੜੀ ਭਾਫ ਆ ਉਹ ਉਹ ਇਹ ਤੋਂ ਪਰਾਲੀ ਤੋਂ ਬਣਾ ਰਹੇ ਨੇ, ਕੋਲਾ ਉਹ ਵੀ ਨਹੀਂ ਉਹ ਵੀ ਨਹੀਂ ਇਸਤੇਮਾਲ ਕਰ ਰਹੇ। ਫਿਰ ਇਸ ਤੋਂ ਅੱਗੇ ਫਿਰ ਗੌਰਮੈਂਟ ਨੇ ਇਹ ਕਿਹਾ ਵਾ ਕਿ ਜਿਹੜਾ ਸਾਡਾ ਬਾਹਰੋਂ ਪੈਟਰੋਲ ਆਉਂਦਾ ਵਾ, ਉਹ ਬੜਾ ਮਹਿੰਗਾ ਵਾ ਅਤੇ ਸਾਡੇ ਉੱਤੇ ਫਾਰਨ ਐਕਸਚੇਂਜ ਦਾ ਬੋਝ ਵੀ ਜ਼ਿਆਦਾ ਵੱਧ ਜਾਂਦਾ ਵਾ, ਅਤੇ ਉਹ ਕਹਿੰਦੇ ਆ ਕਿ ਅਸੀਂ ਪੈਟਰੋਲ ਦੇ ਵਿੱਚ ਇਹ ਈਥੇਨਲ ਹੁੰਦਾ, ਦਾਰੂ ਹੁੰਦਾ ਕਿਸਮ ਦਾ, ਅਤੇ ਪ ਪਰ ਉਹ ਡਰਿੰਕਿੰਗ ਵਾਲਾ ਦਾਰੂ ਨਹੀਂ ਹੁੰਦਾ, ਦੂਜਾ ਹੁੰਦਾ ਵਾ, ਵੀ ਉਹ ਪਾ ਕੇ ਅਤੇ ਅਸੀਂ ਆਪਣਾ ਉਹਦੀ ਜਿਹੜੀ ਇੰਪੋਰਟ ਬਾਹਰੋਂ ਬੁਲਾ ਮੰਗਵਾਉਂਦੇ ਹਾਂ ਅਸੀਂ ਪੈਟਰੋਲ, ਉਹਦੀ ਉਹਦੀ ਮਾਤਰਾ ਘੱਟ ਕਰੀਏ ਤਾਂ ਜੋ ਸਾਡੇ ਡਾਲਰ ਵੀ ਬਚ ਜਾਣ ਬਚ ਜਾਣ।
ਹੂੰ ਹੂੰ ਜਿੱਦਾਂ ਆਪਣਾ ਅਗਰ ਪਾਣੀਪਤ ਰਿਫਾਈਨਰੀ ਦੀ ਗੱਲ ਕਰੀਏ, ਉੱਥੇ ਵੀ ਯੂਜ਼ ਹੋ ਰਿਹਾ?
ਹਾਂਜੀ ਹਾਂ, ਉੱਥੇ ਜਿਹੜਾ ਇੱਕ ਪਾਣੀਪਤ ਇੱਕ ਆਲਰੇਡੀ ਇੱਕ ਰਿਫਾਈਨਰੀ ਲੱਗ ਗਈ ਨੇ।
ਹੂੰ
ਐਕਚੁਅਲੀ ਜਿਹੜੀ ਅਸੀਂ ਇਹ ਰਿਫਾਈਨਰੀ ਬਣਾਉਂਦੇ ਆ ਨਾ ਪਰਾਲੀ ਵਾਲੀ, ਇਹਨੂੰ ਬਾਇਓ ਰਿਫਾਈਨਰੀ ਕਿਹਾ ਜਾਂਦਾ ਵਾ।
ਹੂੰ ਹੂੰ
ਅਤੇ ਦੂਜੀ ਜਿਹੜੀਆਂ ਰਿਫਾਈਨਰੀਆਂ ਨੇ ਇਹਨਾਂ ਦੀਆਂ ਬੜੀਆਂ ਵੱਡੀਆਂ ਕੰਪਨੀਆਂ, ਉਹ ਪੈਟਰੋ ਰਿਫਾਈਨਰੀਜ਼ ਹੁੰਦੀਆਂ ਨੇ, ਅਤੇ ਉਹ ਤਾਂ ਕੱਚਾ ਮਾਲ ਬਾਹਰੋਂ ਆਉਂਦਾ, ਉਹ 'ਤੇ ਕਹਿੰਦਾ ਵਾ। ਇੱਕ ਉੱਥੇ ਲੱਗ ਗਿਆ ਉਹ ਪਲਾਂਟ, ਇੱਕ ਬਠਿੰਡੇ ਬਣ ਰਿਹਾ ਵਾ। ਉਹ ਜਿਹੜਾ ਪਲਾਂਟ ਲੱਗਿਆ ਸੀਗਾ ਪਾਣੀਪਤ, ਉਹਦੀ ਲਾਗਤ ਆਈ ਸੀ ਨੌ ਸੌ ਪੰਜਾਹ ਕਰੋੜ ਦੀ।
ਹੂੰ ਹੂੰ
ਜਿਹੜਾ ਬਠਿੰਡੇ ਇੱਕ ਬਣ ਰਿਹਾ ਵਾ, ਉਹ ਐਚ ਪੀ ਸੀ ਐਲ ਇੱਕ ਹੋਰ ਕੰਪਨੀ ਆ, ਜਿਸ ਤਰ੍ਹਾਂ ਆਈ ਓ ਸੀ ਐਲ ਆ, ਉਹਦਾ ਕੋਈ ਖਰਚਾ ਆਊਗਾ ਗਿਆਰਾਂ ਕੁ ਸੌ ਕਰੋੜ ਆ।
ਹੂੰ ਹੂੰ
ਪਰ ਕਿਉਂਕਿ ਆਈ ਓ ਸੀ ਐਲ ਵੀ ਪਬਲਿਕ ਕੰਪਨੀ ਆ ਅਤੇ ਐਚ ਪੀ ਸੀ ਐਲ ਜਿਹੜਾ ਬਠਿੰਡੇ ਉਹ ਵੀ ਪਬਲਿਕ ਕੰਪਨੀ ਆ, ਅਤੇ ਜਿਹੜਾ ਜਿਹਨੇ ਆਪਣਾ ਨਿੱਜੀ ਪੈਸਾ ਲਾਉਣਾ ਨਾ, ਉਹ ਇਹਨਾਂ 'ਤੇ ਨੂੰ ਯਕੀਨ ਨਹੀਂ ਹੁੰਦਾ, ਕਿਉਂਕਿ ਜਿਹੜੀ ਸਰਕਾਰੀ ਕੰਪਨੀ ਹੁੰਦੀ ਆ, ਜੇ ਉਹ 'ਚ ਸੌ ਕਰੋੜ ਦਾ ਘਾਟਾ ਵੀ ਹੋ ਜਾਏ ਤਾਂ ਕੀ ਫਰਕ ਪੈਂਦਾ ਉਹਨਾਂ ਨੂੰ।
ਹੂੰ ਹੂੰ ਹੂੰ
ਅਤੇ ਲੇਕਿਨ ਜਿਹੜਾ ਪ੍ਰਾਈਵੇਟ ਵਾਲਾ ਬੰਦਾ ਜਿਹਦੀ ਆਪਣੇ ਪੈਸਾ ਲਾਇਆ, ਉਹਨੂੰ 'ਤੇ ਇੱਕ ਕਰੋੜ ਵੀ ਘਾਟਾ ਪਵੇ ਤਾਂ ਉਹ ਤਾਂ ਉਹ ਤਾਂ ਨਹੀਂ ਨਾ ਸਹੂਗਾ। ਅਤੇ ਇਸ ਵਾਸਤੇ ਉਹ ਕਹਿੰਦੇ ਆ ਵੀ ਸਾਨੂੰ ਅਸੀਂ ਤਾਂ ਫਿਰ ਅਸੀਂ ਇੱਕ ਪ੍ਰਾਈਵੇਟ ਇੰਡਸਟਰੀ ਨੂੰ ਤਿਆਰ ਕੀਤਾ ਵਾ, ਅਤੇ ਉਹ ਸਾਰਾ ਹੀ ਪ੍ਰਾਈਵੇਟ ਇੰਡਸਟਰੀ ਵੀ ਪਲਾਂਟ ਲਗਾਊਗੀ ਇੱਥੇ ਆਪਣਾ ਪਟਿਆਲੇ ਦੇ ਲਾਗੇ, ਅਤੇ ਉਹਦਾ ਵੀ ਕੋਈ ਇਨਵੈਸਟਮੈਂਟ ਹੋਊਗਾ ਦੋ ਕੁ ਹਜ਼ਾਰ ਕਰੋੜ ਤੋਂ ਉੱਪਰ ਜ਼ਿਆਦਾ ਹੋਊਗਾ। ਉਹਦੀ ਪੰਜਾਬ ਗੌਰਮੈਂਟ ਨੇ ਇਨ ਪ੍ਰਿੰਸੀਪਲ ਆਪਣੀ ਮਨਜ਼ੂਰੀ ਵੀ ਦੇ ਦਿੱਤੀ ਆ। ਬਾਕੀ ਕੁਛ ਕੇਸ ਕੁਛ ਸਾਨੂੰ ਮਨਜ਼ੂਰੀਆਂ ਸੈਂਟਰ 'ਚੋਂ ਚਾਹੀਦੀਆਂ ਵਾ, ਉੱਥੇ ਵੀ ਚੱਲ ਰਿਹਾ ਕੰਮ, ਅਤੇ ਉਹ ਵੀ ਇੱਕ ਅੱਛੀ ਚੀਜ਼ ਹੋਊਗੀ ਜੇ ਜਾ ਕੇ ਸਾਨੂੰ ਬਾਲਣ ਜਲਾਉਣ ਦੀ ਬਜਾਏ ਆਪਣਾ ਪੈਟਰੋਲ ਬਚਾ ਲਾਂਗੇ, ਆਪਣੀ ਜਿਹੜੀ ਸਾਡੀ ਫਾਰਨ ਕਰੰਸੀ ਆ, ਸਾਡੇ 'ਤੇ ਬੋਝ ਆ, ਉਹ ਬੋਝ ਘੱਟ ਕਰ ਲਵਾਂਗੇ, ਅਤੇ ਬਾਕੀ ਇਹ ਧੂੰਆਂ ਅਤੇ ਜਿਹੜਾ ਪ੍ਰਦੂਸ਼ਣ ਆ ਅਤੇ ਜਿਹੜਾ ਤਾਪਮਾਨ ਉੱਪਰ ਜਾ ਰਿਹਾ ਵਾ, ਉਹਦਾ ਵੀ ਫਾਇਦਾ ਹੋਊਗਾ। ਕਿਉਂਕਿ ਹੁੰਦਾ ਕਿਆ ਹੈ ਕਿ ਇਹਨੂੰ ਅਸੀਂ ਕਹਿੰਦੇ ਹਾਂ ਰੀਨਿਊਏਬਲ ਐਨਰਜੀ ਅੰਗਰੇਜ਼ੀ ਵਿੱਚ।
ਹੂੰ ਹੂੰ
ਜਿਹੜੀ ਮੈਂ ਹੁਣ ਪਰਾਲੀ ਜਾਲੀ ਆ, ਅਗਲੇ ਸਾਲ ਫਿਰ ਉਹ ਪੈਦਾ ਹੋ ਜਾਣੀ ਆ ਅਤੇ ਉਹ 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 ਬਦਲ ਗਈ ਨਾ।
ਹੂੰ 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 ਹੂੰ
ਜਿਹੜਾ ਮੇਰਾ ਕੋਲ ਆ, ਕੋਲਾ ਜੇ ਮੈਂ ਕੱਢ ਕੇ ਵਰਤ ਲਿਆ, ਉਹ ਤਾਂ ਪੰਜ ਸੌ ਸਾਲ ਬਾਅਦ ਮੈਂ ਰਿਪਲੇਸ ਕਰੂੰਗਾ, ਪੰਜ ਸੌ ਸਾਲ ਬਾਅਦ ਕੋਲਾ ਬਣੂਗਾ।
ਹੂੰ ਹੂੰ
ਅਤੇ ਇਸ ਵਾਸਤੇ ਇਹ ਜਿਹੜੀ ਇਹ ਇਹ ਜਿਹੜੀ ਆਪਣਾ ਅਸੀਂ ਪਰਾਲੀ ਤੋਂ ਕਰਦੇ ਹਾਂ ਨਾ, ਇਹਨੂੰ ਅੱਛੀ ਚੀਜ਼ ਮੰਨਿਆ ਜਾਂਦਾ ਵਾ, ਕਿਉਂਕਿ ਇਹ ਹਰ ਸਾਲ ਪੈਦਾ ਹੋ ਜਾਣੀ ਆ, ਹਰ ਸਾਲ ਪੈਦਾ ਹੋ ਜਾਣੀ ਆ, ਅਤੇ ਇਹਦੇ ਨਾਲ ਪ੍ਰਦੂਸ਼ਣ ਵੀ ਘੱਟ ਹੋਊਗਾ।
ਪਰਾਲੀ।
ਅਤੇ ਜਿਹਨੂੰ ਆਪਾਂ ਕਹਿੰਦੇ ਨਾ ਵੀ Global warming ਹੋ ਰਹੀ ਆ, ਟੈਂਪਰੇਚਰ ਉੱਤੇ ਜਾ ਰਿਹਾ ਵਾ, ਤਾਪਮਾਨ ਉੱਪਰ ਜਾ ਰਿਹਾ ਵਾ, ਉਹ ਵੀ ਉਹ ਵੀ ਨਹੀਂ ਹੋਊਗਾ। ਇਹਨੂੰ ਤਾਂ ਕਹਿੰਦੇ ਆ ਵੀ ਇਹਦੇ ਵਿੱਚ ਨਾ ਮਤਲਬ ਜ਼ੀਰੋ ਆ, ਸਿਫਰ ਆ ਇਹਦੇ ਵਿੱਚ, ਕਿਉਂਕਿ ਜਿੰਨੀ ਅਸੀਂ ਜੇ ਬਲਾਈ ਆ ਤਾਂ ਅਗਲੇ ਸਾਲ ਉਹਨੇ ਫਿਰ ਚੂਸ ਲੈਣੀ ਆ। ਜੇ ਇਸ ਇਸ ਸਾਲ ਮੈਂ ਪਰਾਲੀ ਬਲਾਈ ਆ ਅਤੇ ਉਹਨੇ ਕਾਰਬਨ ਡਾਈਆਕਸਾਈਡ ਛੱਡੀ ਆ, ਅਗਲੇ ਮੈਂ ਝੋਨਾ ਲਾਇਆ, ਉਹਨੇ ਚੂਸ ਲੈਣੀ ਆ, ਫਿਰ ਵਾਪਸ ਲੈ ਲੈਣੀ ਆ, ਅਤੇ ਉਹੀ ਬਾਰ ਬਾਰ ਸਾਈਕਲ ਹੁੰਦੀ ਰਹਿੰਦੀ ਆ। ਅਤੇ ਉਸ ਕਰਕੇ ਇਹਨੂੰ ਬਹੁਤ ਅੱਛੀ ਚੀਜ਼ ਮੰਨਿਆ ਜਾਂਦਾ ਵਾ। ਦੂਜਾ ਇਹ ਵੀ ਆ ਕਿ ਕੁਛ ਲੋਕਾਂ ਦਾ ਇਹ ਵੀ ਹੈ, ਕੁਛ ਇੱਕ ਇਸ ਤਰ੍ਹਾਂ ਦੇ ਵੀ ਆਪਣੇ ਕੁਛ ਹੈ ਕਿ ਉਹ ਇਨ ਸਿਟੂ, ਯਾਨੀ ਕਿ ਉਹਨੂੰ ਮਿੱਟੀ 'ਚ ਮਿਲਾ ਦਿਓ ਤਾਂ ਜੋ ਖੇ ਮਿੱਟੀ ਦੀ ਸਿਹਤ ਅੱਛੀ ਬਣ ਜਾਏ, ਅਤੇ ਉਹ ਬਿਲਕੁਲ ਠੀਕ ਆ, ਪਰ ਉਹ ਹੋ ਨਹੀਂ ਰਿਹਾ।
ਅੱਛਾ।
ਹਮ ਹਮ ਤਾਂ ਹਰ ਇੱਕ ਚਾਹੁੰਦਾ ਆ ਵੀ ਸਾਨੂੰ ਬਸ ਸਾਨੂੰ ਗੰਗਾ ਦਾ ਪਾਣੀ ਮਿਲੇ।
ਹੂੰ
ਫਿਰ ਜੇ ਗੰਗਾ ਦਾ ਪਾਣੀ ਨਹੀਂ ਮਿਲਦਾ ਤਾਂ ਆਦਮੀ ਜਮਨਾ ਦਾ ਪਾਣੀ ਲੈ ਲੇ, ਜਮਨਾ ਦਾ ਪਾਣੀ ਨਹੀਂ ਮਿਲਦਾ ਤਾਂ ਬਿਆਸ ਦਾ ਪਾਣੀ ਲੈ ਲੇ।
ਹੂੰ
ਜਦੋਂ ਅਸੀਂ ਸਾਡੇ ਸਾਡੇ ਨਹੀਂ ਰੋਕ ਰੋਕ ਪਾ ਰਹੇ ਹੈ ਨਾ, ਕਿਸਾਨ ਦਾ ਵੀ ਆਪਣਾ ਸੋਚਣ ਦਾ, ਅਤੇ ਕਮ ਸੇ ਕਮ ਨਹੀਂ ਇਹਦੇ ਵਿੱਚ ਇਹ ਆ ਕਿ ਜੇ ਅਸੀਂ ਇਹਨੂੰ ਜਾਲਾਂਗੇ ਤਾਂ ਫਿਰ ਸਾਡੀ ਜਿਹੜੀ ਵਾਤਾਵਰਨ ਆ ਉਹ ਖਰਾਬ ਹੋਊਗਾ, ਜੇ ਅਸੀਂ ਸਾਡੀ ਸਿਹਤ ਖਰਾਬ ਹੋਊਗੀ। ਜੇ ਅਸੀਂ ਇਹਨੂੰ ਮਿੱਟੀ 'ਚ ਨਹੀਂ ਮਿਲਾਉਂਦੇ ਤਾਂ ਮਿੱਟੀ ਦੀ ਵੀ ਥੋੜ੍ਹੀ ਸਿਹਤ ਖਰਾਬ ਤਾਂ ਹੋਣੀ ਆ। ਇਹ ਹੋਣਾ ਵੀ ਤੁਹਾਨੂੰ ਮਿੱਟੀ ਦੀ ਸਿਹਤ ਦਾ ਜ਼ਿਆਦਾ ਫਰਕ ਆ ਜਾਂ ਆਦਮੀ ਦੀ ਸਿਹਤ ਦਾ ਜ਼ਿਆਦਾ ਫਰਕ, ਇਹ ਵੀ ਆ। ਅਤੇ ਬਾਕੀ ਜਿਹੜੀ ਸੀ ਬੀ ਜੀ ਹੈ ਨਾ, ਉਹਦੇ ਵਿੱਚ ਉਹਦੇ ਵਿੱਚ ਬਾਅਦ ਵਿੱਚ ਬਣਦੀ ਆ ਰੂੜੀ ਵੀ, ਉਹ ਰੂੜੀ ਬਣਾਵਾਂਗੇ ਅਤੇ ਫਿਰ ਜਿਹੜੇ ਆਪਣਾ ਫਿਰ ਤੋਂ ਫਿਰ ਤਾਂ ਉਹ ਵੀ ਅੱਛੀ ਚੀਜ਼ ਆ, ਇਹ ਵੀ ਕੁਛ ਹੈ ਆ।
ਹੂੰ ਹੂੰ
ਪਰ ਇਹ ਆ ਵੀ ਤੁਸੀਂ ਵੇਖਣਾ ਵਾ ਵੀ ਜਦੋਂ ਅਸੀਂ ਸਾਡੇ ਕੋਲ ਨਹੀਂ ਰੋਕ ਅਸੀਂ ਸਾਡੇ ਇਸ ਕੋ ਕੰਟਰੋਲ ਨਹੀਂ ਕਰ ਪਾ ਰਹੇ, ਉਦੋਂ ਨੂੰ ਉਦੋਂ ਨੂੰ ਬਿਹਤਰ ਆ ਕਿ ਅਸੀਂ ਇੱਥੋਂ ਕੁਛ ਬਣਾ ਲਈਏ, ਹੈ ਨਾ, ਔਰ ਨਾਲੇ ਫਿਰ ਉਹਦੇ 'ਚ ਆਮਦਨ ਵੀ ਨਿਕਲੂਗੀ, ਰੇ ਆਖਰਕਾਰ ਜਿਹੜਾ ਅਸੀਂ ਦਾਣੇ ਆ, ਉਹਨਾਂ ਨੂੰ ਬਾਹਰ ਕੱਢ ਕੇ ਹ- ਅਸੀਂ ਭੇਜਦੇ ਆ ਨਾ ਦੂਜੀਆਂ ਦੂਜੀਆਂ ਸਟੇਟਾਂ ਵਿੱਚ, ਉਹਦੇ ਵਿੱਚ ਫਿਰ ਸਾਡੀ ਸ- ਸਿਹਤ, ਸਾਡੀ ਜ਼ਮੀਨ ਦੀ ਸਿਹਤ ਜਿਹੜੀ ਕੋਈ ਕੇਰਲਾ ਕੇਰਲਾ ਚਲੇ ਜਾਂਦੀ, ਕੋਈ ਬੰਗਲਾਦੇਸ਼ ਚਲੀ ਜਾਂਦੀ ਹੈ, ਉਹ ਵੀ ਤਾਂ ਹੈ ਹੀ ਹੈ ਨਾ। ਤੇ ਇਹ ਵੀ ਆ, ਇਹ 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 ਗੱਲ ਨਹੀਂ ਕੋਈ, ਪਰ ਇਹ ਆ ਵੀ ਸਵਾਲ ਇਹ ਆ ਕਿ ਜਦੋਂ ਅਸੀਂ ਇਹਨੂੰ ਨਹੀਂ ਰੋਕ ਨਹੀਂ ਸਕਦੇ, ਫਿਰ ਤਾਂ ਇਹ ਇਹਦੇ ਨਾਲੋਂ ਬਿਹਤਰ ਆ। ਜੇ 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 ਅਸੀਂ ਰੋਕ ਪਰੀਏ, ਅੱਛੀ ਚੀਜ਼ ਆ, ਪਰ ਉਹ ਹੋਣੀ ਵੀ ਨਹੀਂ, ਕਿਉਂ ਕਿਸਾਨ ਦੀ ਆਪਣੀ ਮਜਬੂਰੀ ਆ। ਕਿਸਾਨ ਅ, ਨੂੰ ਆਪਣੀ ਸ- ਆਪਣਾ ਦੇਖਣਾ ਉਹਨੇ, ਹੈ ਨਾ? ਤੋ ਸ- ਉਹ- ਇਹ ਇਹ ਇੱਕ ਵਿਚਾਰ ਵੀ ਹੈਗਾ ਵਾ। ਤੇ ਇਹਦੇ ਵਿੱਚ ਇਹ ਆ ਵੀ ਜਿਹੜਾ ਕਿਸੇ ਨੂੰ ਅੱਛਾ ਲੱਗਦਾ ਉਹ ਕਰ ਲੇ, ਜਿਤਨਾ ਜਿਹੜਾ ਕਿਸੇ ਨੂੰ ਅ, ਸੌਦਾ ਅੱਛਾ ਲੱਗਦਾ ਉਹ ਕਰ ਲੇ। ਗੱਲ ਤਾਂ ਫਿਰ ਇੱਥੇ ਹੀ ਹੋਣੀ ਆ। ਪਰ ਇਹ ਜਿਹੜੀ ਕਾਫੀ ਜਿਹੜੀ ਅਸੀਂ ਸ਼ੁਰੂ ਕੀਤੇ ਕੰਮ, ਇਹ ਕਾਫੀ ਬੜੀ ਤੇਜ਼ੀ ਨਾਲ ਅ, ਅੱਗੇ ਚੱਲ ਰਿਹਾ ਬਈ।
Doctor Samra, thank you so much, ਤੁਸੀਂ ਸਾਡੇ ਲਈ ਇੰਨਾ ਟਾਈਮ ਨਿਕਾਲਿਆ। ਇਹ ਸੀ ਕਰੀਡ ਦੇ ਸੀਨੀਅਰ ਐਡਵਾਈਜ਼ਰ ਜਗੀਰ ਸਿੰਘ ਸਾਮਰਾ, ਜਿਨ੍ਹਾਂ ਨੇ ਕਿ ਸਾਰੇ ਜਿਹੜੇ ਮੁੱਦੇ ਸੀ ਉਹਨਾਂ ਤੇ ਕਾਫੀ ਡਿਟੇਲ ਨਾਲ ਸਾਡੇ ਨਾਲ ਡਿਸਕਸ਼ਨ ਕੀਤੀ, ਚਾਹੇ ਉਹ ਅ, ਮੁੱਦਾ ਹੋਏ ਕਿ ਕਿੱਦਾਂ ਪਰਾਲੀ ਨੂੰ ਥਰਮਲ ਪਲਾਂਟ ਦੇ ਅੰਦਰ ਯੂਜ਼ ਕਰਨਾ ਹੈ, ਕਿੱਦਾਂ ਪੇਪਰ ਮਿਲ ਦੇ ਅੰਦਰ ਯੂਜ਼ ਕਰਨਾ ਹੈ, ਕਿੱਦਾਂ ਤੁਸੀਂ ਰਿਫਾਈਨਰੀ ਦੇ ਅੰਦਰ ਉਹਨਾਂ ਨੂੰ ਯੂਜ਼ ਕਰਨਾ ਹੈ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਅਸੀਂ ਫਿਰ ਮਿਲਾਂਗੇ ਕਿਸੇ ਹੋਰ ਸ਼ਖਸੀਅਤ ਦੇ ਨਾਲ।